ਮਹਿੰਗਾਈ ਨੂੰ ਨਾ ਠੱਲ ਪਾਉਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਮਹਿੰਗਾਈ ਵਧਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਵਧੀ ਹੋਈ ਮਹਿੰਗਾਈ ਵਾਪਸ ਲਓ। ਵਧੀ ਹੋਈ ਮਹਿੰਗਾਈ ਵਾਪਸ ਲਓ। ਮੋਦੀ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਔਰਤਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਮਾਨ ਸਰਕਾਰ ਮੁਰਦਾਬਾਦ। ਔਰਤਾਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਨਾ ਪਾਉਣ ਵਾਲੀ ਮਾਨ ਸਰਕਾਰ ਮੁਰਦਾਬਾਦ। ਵੋਟਾਂ ਵੇਲੇ ਬਾਪੂ ਕਹਿੰਦੇ ਵੋਟ।
ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਵੱਖ-ਵੱਖ ਪਿੰਡਾਂ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਮਜ਼ਦੂਰ ਪਰਿਵਾਰਾਂ ਦੀਆਂ ਸਮੱਸਿਆ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਇੱਕ ਵਾਰ ਫਿਰ ਤੋਂ ਮਲੋਟ ਹਲਕੇ ਦੇ ਪਿੰਡ ਲੱਖੇਵਾਲੀ ਦੇ ਵਿੱਚ ਖੜ੍ਹੇ ਸੀ, ਧਰਮਸ਼ਾਲਾ ਦੇ ਵਿੱਚ ਖੜ੍ਹੇ ਹਾਂ ਤੇ ਵੱਡੀ ਗਿਣਤੀ ਵਿੱਚ ਸਾਡੇ ਨਾਲ ਜਿਹੜੇ ਮਜ਼ਦੂਰ ਪਰਿਵਾਰ ਇੱਥੇ ਸ਼ਾਮਲ ਆ। ਅੱਜ ਦਾ ਜਿਹੜਾ ਵਿਸ਼ਾ ਮੇਨ, ਸਭ ਤੋਂ ਵੱਡੀ ਜਿਹੜੀ ਮੁਸ਼ਕਲ ਆ ਗਰੀਬ ਪਰਿਵਾਰਾਂ ਲਈ ਸਮੱਸਿਆ ਰਸੋਈ ਘਰ ਦੀ ਸਮੱਸਿਆ ਹੁੰਦੀ ਆ। ਇੱਕ ਮਹਿੰਗਾਈ ਦੀ ਸਭ ਤੋਂ ਜ਼ਿਆਦਾ, ਜਦੋਂ ਮਹਿੰਗਾਈ ਵੱਧ ਜਾਂਦੀ ਹੈ ਤਾਂ ਸਭ ਤੋਂ ਜ਼ਿਆਦਾ ਜਿਹੜੀ ਮਾਰ ਪੈਂਦੀ ਆ ਉਹ ਮਜ਼ਦੂਰ ਪਰਿਵਾਰਾਂ 'ਤੇ ਪੈਂਦੀ ਆ। ਤੇ ਅੱਜ ਜੇਕਰ ਗੱਲ ਕਰੀਏ, ਪਿਛਲੇ ਅਮ, ਇੱਕ ਕੁ ਮਹੀਨਾ ਪਹਿਲਾਂ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਬਣੀ ਸੀਗੀ, ਭਾਜਪਾ ਦੀ ਸਰਕਾਰ ਤੀਜੀ ਵਾਰ ਕੇਂਦਰ ਦੇ ਵਿੱਚ ਫਿਰ ਬਣ ਗਈ ਆ। ਤੇ ਮਹਿੰਗਾਈ ਆ ਜਿਹੜੀ ਵੋਟਾਂ ਤੋਂ ਬਾਅਦ, ਜਿਵੇਂ ਕਿ ਕਿਆਸ ਰਾਸ ਰਾਈਆਂ ਲ- ਲਗਾਈਆਂ ਜਾ ਰਹੀਆਂ ਸੀਗੀਆਂ ਕਿ ਵੋਟਾਂ ਤੋਂ ਬਾਅਦ ਫਿਰ ਇੱਕ ਵਾਰੀ ਮਹਿੰਗਾਈ ਆ ਜਿਹੜੀ ਵੱਧ ਜਾਣੀ ਆ, ਤੇ ਹੋਇਆ ਵੀ ਉਸੇ ਤਰ੍ਹਾਂ, ਜਿਹੜੀ ਮਹਿੰਗਾਈ ਆ ਇੱਕ ਵਾਰੀ ਫਿਰ ਵੱਧ ਗਈ ਆ ਤੇ ਆਮ ਜਿਹੜਾ ਅ, ਰਸੋਈ ਘਰਾਂ ਦੇ ਜਿਹੜੇ ਖਰਚੇ ਆ ਉਹ ਆਮ ਲੋਕਾਂ ਦੀ ਪਹੁੰਚ ਤੋਂ ਜਿਹੜੇ ਬਾਹਰ ਹੋ ਗਏ ਆ। ਤੇ ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ, ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਨਾਲ ਇੱਥੇ ਹਾਜ਼ਰ ਆ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਾਕਾ ਖੁੰਡੇ ਹਲਾਲ ਜੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਬਾਕੀ ਮਾਤਾਵਾਂ ਸਾਡੇ ਨਾਲ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਸਾਹਿਬ, ਆ ਜਾਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਬਾਈ ਜੀ, ਕਿਵੇਂ ਦੇਖਦੇ ਹੋ, ਜਦੋਂ ਅ, ਕੋਈ ਇਲੈਕਸ਼ਨ ਹੁੰਦਾ ਤਾਂ ਉਦੋਂ ਘਰ ਘਰ ਦੇ ਵਿੱਚ ਸਾਰੇ ਲੀਡਰ ਆਉਂਦੇ ਆ, ਵੋਟਾਂ ਮੰਗਣ ਆਉਂਦੇ ਆ ਤੇ ਗਰੀਬ ਪਰਿਵਾਰਾਂ ਦੇ ਜਿਹੜੇ ਸਭ ਤੋਂ ਵੱਡੇ ਮੁਸ਼ਕਲਾਂ ਹੁੰਦੀਆਂ ਤੇ ਉਹ ਜਿਹੜਾ ਚੁੱਲ੍ਹਾ ਤਪਾਉਣ ਨੂੰ ਲੈ ਕੇ ਹੁੰਦੀਆਂ।
ਜੀ।
ਤੇ ਹੁਣ ਕੇਂਦਰ ਦੇ ਵਿੱਚ ਤੀਜੀ ਵਾਰ ਭਾਜਪਾ ਦੀ ਸਰਕਾਰ ਬਣ ਗਈ ਆ ਤੇ ਜਿਵੇਂ ਲੋਕਾਂ ਨੇ ਕਿਹਾ ਸਰਕਾ- ਅ, ਕਰਾਈਆਂ ਲਗਾਈਆਂ ਸੀਗੀਆਂ ਵੀ ਜਿਹੜੀ ਮਹਿੰਗਾਈ ਵਧੂਗੀ, ਤੇ ਹੋਇਆ ਵੀ ਦਰਅਸਲ ਉਵੇਂ ਹੀ। ਤੇ ਹੁਣ ਫਿਰ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਗਏ, ਜਿਹੜੇ ਮੈਨੂੰ ਲੱਗਦਾ ਮਜ਼ਦੂਰ ਪਰਿਵਾਰ ਆ ਇਹਨਾਂ ਦੀ ਪਹੁੰਚ ਤੋਂ ਬਾਹਰ ਸਬਜ਼ੀਆਂ ਹੋਊਗੀਆਂ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਜਦੋਂ ਵੀ ਮਤਲਬ ਵੋਟਾਂ ਆਉਂਦੀਆਂ ਨੇ, ਕਹਿਣ ਨੂੰ ਸਾਡੇ ਲੋਕਾਂ ਨਾਲ ਲਾਰੇ ਲਾਏ ਜਾਂਦੇ, ਸਾਡੇ ਲੋਕਾਂ ਨਾਲ ਇਹ ਕਿਹਾ ਜਾਂਦਾ ਵੀ ਸਾਡੀ ਸਰਕਾਰ ਬਣਾਓ, ਅਸੀਂ ਮਹਿੰਗਾਈ ਇੱਥੇ ਰਹਿਣ ਨਹੀਂ ਦੇਣੀ, ਇੱਥੇ ਲੋਕਾਂ ਦੀ ਖੁਸ਼ਹਾਲੀ ਕਰ ਦੇਣੀ ਅਤੇ ਲੋਕਾਂ ਦੇ ਜਿਹੜੇ ਮਾੜੇ ਦਿਨ ਆ ਉਹ ਚੰਗੇ ਕਰ ਦੇਣੇ। ਜਿਹੜੇ ਜ- ਜਿੰਨਾ ਮੋਦੀ ਕਰਨਾ ਇਹ ਸੀਗਾ ਵੀ ਅੱਛੇ ਦਿਨ, ਜਾਣੀ ਉਹ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਆਹ ਸਾਡੇ ਮਜ਼ਦੂਰ ਖੜ੍ਹੇ ਆ, ਇਹਨਾਂ ਨੂੰ ਪੁੱਛ ਲਓ ਵੀ ਸਾਡੇ ਕਿੰਨੇ ਕੁ ਅੱਛੇ ਦਿਨ ਹੋ ਗਏ ਆ। ਅਸੀਂ ਜਿਹੜੇ ਕੁਛ ਬੰਦੇ ਜਥੇਬੰਦੀਆਂ ਨਾਲ ਜਾਂ ਜਿਹੜੇ ਬੰਦੇ ਕੁਛ ਪੜ੍ਹਦੇ ਲਿਖਦੇ ਆ, ਸ- ਜਿਹੜੇ ਮਾੜੇ ਮੋਟੇ ਸਮਝ ਰੱਖਦੇ ਆ, ਜਾਣੀ ਉਹ ਗਏ ਇਸ ਗੱਲ ਨੂੰ ਸਮਝੇ ਆ ਵੀ ਵੋਟਾਂ ਹੀ ਸਾਡੀ ਬਰਬਾਦੀ ਦਾ ਕਾਰਨ ਹੈ, ਕਿਉਂਕਿ ਜੇ ਵੋਟਾਂ ਆਏ ਪੰਜਾਂ ਸਾਲਾਂ ਤੋਂ ਪੈਂਦੀਆਂ ਨੇ, ਕਿਉਂਕਿ ਪੰਜਾਂ ਸਾਲਾਂ ਦੇ ਵਿੱਚ ਮੇਰੇ ਖਿਆਲ ਲਗਭਗ ਦੋ ਤਿੰਨ ਵਾਰੀ ਵੋਟਾਂ ਆ ਜਾਂਦੀਆਂ ਨੇ, ਤੇ ਉਹਨਾਂ ਦਾ ਜਿਹੜਾ ਖਰਚਾ ਨੇ ਉਹ ਸਾਡੇ ਲੋਕਾਂ 'ਤੇ ਹੀ ਪੈਂਦਾ, ਉਹਦਾ ਬੋਝ ਸਾਡੇ ਲੋਕਾਂ 'ਤੇ ਹੀ ਪੈਂਦਾ। ਕਿਉਂਕਿ ਕਹਿਣ ਨੂੰ ਕ- ਬੇਸ਼ੱਕ ਕਿਹਾ ਜਾਂਦਾ ਵੀ ਸਾ- ਅਸੀਂ ਮਹਿੰਗਾਈ ਘਟਾਉਣੀ ਆ, ਪਰ ਮਹਿੰਗਾਈ ਉਦੋਂ ਲਗਭਗ ਦੁੱਗਣੀ ਤੋਂ ਤਿੱਗਣੀ ਹੋ ਜਾਂਦੀ ਹੈ। ਹੁਣ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਬਾਅਦ ਜਦੋਂ ਦੀ ਕੇਂਦਰ 'ਚ ਮੋਦੀ ਸਰਕਾਰ ਆਈ ਹੈ, ਜਾਣੀ ਉਹਨਾਂ ਨੇ ਮਹਿੰਗਾਈ ਮਤਲਬ ਤਿੰਨ ਪਰਸੈਂਟ ਵਧਾਤੀ। ਜਿਹੜਾ ਦੁੱਧ ਆ ਤੁਸੀਂ ਦੇਖੋ ਹੁਣ ਆ, ਜਦੋਂ ਦੋ ਹਜ਼ਾਰ ਇਸੇ 'ਚ ਹੀ ਚੌਦਾਂ ਤਰੀਕ ਨੂੰ, ਚਾਰ ਤਰੀਕ ਨੂੰ ਇਹਨਾਂ ਦਾ ਮੰਨ ਲਓ ਵੋਟਾਂ ਜਿੱਤ ਕੇ ਜਾਂਦੇ ਇਹ, ਤੇ ਇਦੋਂ ਪਹਿਲਾਂ ਜਿਹੜੇ ਕੁਛ ਬੁੱਧੀਮਾਨ ਬੰਦੇ ਸੀ, ਜਿਨ੍ਹਾਂ ਦੇ ਕੋਈ ਮਾੜੀ ਮੋਟੀ ਸਮਝ ਰੱਖਦੇ ਸੀ, ਉਹਨਾਂ ਨੇ ਦੱਸਤਾ ਸੀ ਵੀ ਭਾਈ ਮਹਿੰਗਾਈ ਵਧਣੀ ਆ। ਤੇ ਇਦੋਂ ਪਹਿਲਾਂ ਆਪਾਂ ਵੀ ਬੋਲਿਆ ਸੀ ਵੀ ਇਹਦਾ ਬੋ- ਅ, ਅਸਰ ਸਾਡੇ ਖੇਤ ਮਜ਼ਦੂਰਾਂ ਤੇ ਪੈਣਾ। ਤੇ ਉਹੀ ਹੋਇਆ ਵੀ ਜਿੱਦੇ ਮੰਨ ਲਓ ਚਾਰ ਤਰੀਕ ਨੂੰ ਮੋਦੀ ਕੇ ਇੱਥੋਂ ਸਰਕਾਰ ਦੀਆਂ ਵੋਟਾਂ ਦੀ ਗਿਣਤੀ ਹੁੰਦੀ ਆ, ਤੇ ਸੱਤ ਤਰੀਕ ਨੂੰ ਤਿੰਨ ਰੁਪਈਏ ਦੁੱਧ ਮਹਿੰਗਾ ਹੋ ਜਾਂਦਾ, ਡੀਜ਼ਲ ਪੈਟਰੋਲ ਉਹ ਮਹਿੰਗਾ ਹੋ ਜਾਂਦਾ, ਤੇ ਮਜ਼ਦੂਰਾਂ ਦੀ ਜਿਹੜੀ ਅੱਗੇ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਵੀ ਯਾਰ ਸਬਜ਼ੀ ਤਾਂ ਸਾਥੋਂ ਬਣਾਈ ਨਹੀਂ ਜਾਂਦੀ ਤੇ ਅਸੀਂ ਚਟਣੀ ਬਣਾ ਕੇ ਖਾ ਲਾਂਗੇ, ਪਰ ਅੱਜ ਮਜ਼ਦੂਰਾਂ ਤੋਂ ਚਟਣੀ ਵੀ ਖੋਹ ਲਈ ਹੈ, ਕਿਉਂਕਿ ਉਹ ਸੱਠ ਸੱਤਰ ਰੁਪਈਏ ਗੰਢੇ ਕਿਸੇ ਮਜ਼ਦੂਰ ਦੀ ਹਿੰਮਤ ਨਹੀਂ ਵੀ ਉਹ ਖਰੀਦ ਲੂਗਾ। ਜਿਹੜੀ ਸਬਜ਼ੀ ਆ ਹੁਣ ਜਿਹਨੂੰ ਕ- ਕੋਈ ਕੱਦੂਆਂ ਨੂੰ ਸਿਆਣਦਾ ਨਹੀਂ ਸੀ, ਘਿਓ ਤੋਰੀ ਨੂੰ ਸਿਆਣਦਾ ਨਹੀਂ ਸੀ, ਉਹ ਅੱਸੀ ਰੁਪਈਆ ਸੱਤਰ ਰੁਪਈਆ ਤੋਂ ਅੱਸੀ ਉਹ ਹੋਈ ਪਈ ਹੈ। ਜਿਹੜੀ ਫਲੀਆਂ ਨੇ ਉਹ ਸੌ ਰੁਪਈਏ ਤੋਂ ਹੋਈਆਂ ਪਈਆਂ। ਵੀ ਜਿਹੜੀ ਕਿਹੜੀ ਸੀ, ਜਦੋਂ ਮਜ਼ਦੂਰ ਸਬਜ਼ੀ ਦਾ ਰੇਟ ਪੁੱਛਦਾ ਹੈ, ਜਿਹੜੇ ਉਹਨੂੰ ਉਹਦੇ ਉੱਥੇ ਦੌਰਾ ਪੈਣ ਵਾਲਾ ਹਾਲਤ ਹੋ ਜਾਂਦੀ ਹੈ। ਇਸ ਕਰਕੇ ਵੀ ਸਾਡੀ ਮਜ਼ਦੂਰਾਂ ਦੀ ਤਾਂ ਇਹਨਾਂ ਨੇ ਚਟਣੀ ਖੋਹ ਲਈ। ਅਸੀਂ ਆਨੇ ਵੀ ਯਾਰ ਜਿਹੜੀ ਵੋਟ ਰਾਜ ਭਾਗ ਨੇ ਉਹ ਲੋਕਾਂ ਦਾ ਨਹੀਂਗਾ, ਜੋਕਾਂ ਦਾ ਹੈ। ਫਿਰ ਜੋਕਾਂ ਦਾ ਹੀ ਫਾਇਦਾ ਉਹਨਾਂ ਨੇ ਕਰਨਾ।
ਬਾਈ ਜੀ, ਜਿਵੇਂ ਗੱਲ ਕਰੀਏ ਆਪਾਂ ਸੂਬਾ ਸਰਕਾਰ ਦੀ ਵੀ ਕਰ ਲੈਂਦੇ ਹਾਂ, ਸੂਬਾ ਸਰਕਾਰ ਬਣੀ ਨੂੰ ਢਾਈ ਕੁ ਸਾਲ ਹੋ ਗਏ। ਇਹਨਾਂ ਨੇ ਵੀ ਇੱਕ ਬੀਬੀਆਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਰਸੋਈ ਜਿਹੜਾ ਖਰਚਾ ਸੀ ਹਜ਼ਾਰ ਰੁਪਈਆ ਪਰ ਔਰਤ ਨੂੰ ਦਿਆ ਕਰਾਂਗੇ। ਤੇ ਜਿਵੇਂ ਹੁਣ ਜਿਵੇਂ ਵੇਖੀਏ ਅੱਤ ਦੀ ਮਹਿੰਗਾਈ ਆ, ਅ, ਰੋਟੀ ਬਣਨੀ ਪਰਿਵਾਰਾਂ ਦੇ ਲਈ ਮ- ਬਹੁਤ ਔਖਾ ਹੋ ਗਿਆ। ਜੇ ਇੱਕ ਇੱਕ ਪਰਿਵਾਰ ਦਾ ਬੰਦਾ ਕਮਾਉਣ ਵਾਲਾ, ਪੰਜ ਛੇ ਜੀ ਖਾਣ ਵਾਲੇ ਆ, ਤਾਂ ਮੈਨੂੰ ਲੱਗਦਾ ਉਹਦੇ ਲਈ ਬਹੁਤ ਔਖਾ। ਤੇ ਸਰਕਾਰ ਵੀ ਆਪਦੇ ਜਿਹੜੇ ਵਾਅਦੇ ਤੋਂ ਭੱਜ ਭੱਜਦੀ ਕਹਿ ਸਕਦੇ ਆਪਾਂ, ਜਦੋਂ ਢਾਈ ਸਾਲਾਂ ਤੱਕ ਹਜੇ ਤੱਕ ਪੂਰਾ ਨਹੀਂ ਕੀਤਾ। ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਇੱਥੇ ਦੀ ਮਾਨ ਸਰਕਾਰ ਆਈ ਹੈ, ਪਹਿਲੀ ਤਾਂ ਇਹੀ ਗੱਲ ਆ ਵੀ ਮਾਨ ਭਗਵੰਤ ਮਾਨ ਦਾ ਮੂੰਹ ਹੀ ਟੁੱਟ ਜੇ ਜੇ ਉਹਨੇ ਅੱਜ ਤੱਕ ਮਜ਼ਦੂਰ ਸ਼ਬਦ ਵੀ ਕਿਹਾ ਤਾਂ। ਕੋਈ ਬੰਦਾ ਸਾਨੂੰ ਮਜ਼ਦੂਰ ਸ਼ਬਦ ਅਖਬਾਰਾਂ 'ਚ, ਮਜ਼ਦੂਰਾਂ 'ਚ, ਟੀਵੀ ਦੇ ਉੱਤੇ ਕੋਈ ਐ ਵਿਖਾ ਦੇ ਵੀ ਮਜ਼ਦੂਰ ਸ਼ਬਦ ਹੀ ਕਿਹਾ, ਸਾਨੂੰ ਦੇਣਾ ਤਾਂ ਬਹੁਤ ਦੂਰ ਦੀ ਗੱਲ ਆ। ਜਿਹੜੇ ਉਹ ਮਜ਼ਦੂਰਾਂ ਦਾ ਨਾਂ ਲੈਣਾ ਹੀ ਗੁਨਾਹ ਸਮਝਦਾ, ਆਪਦੀ ਹਾਨੀ ਸਮਝਦਾ ਵੀ ਯਾਰ ਮੈਂ ਜੇ ਮਜ਼ਦੂਰਾਂ ਦਾ ਨਾਂ ਲੈ ਲਿਆ, ਜਣੇ ਉਹ ਖੇਤ ਮਜ਼ਦੂਰ ਜਥੇਬੰਦੀਆਂ ਨੂੰ ਅੱਠ ਆਪਣੀਆਂ ਨੂੰ ਅੱਠ ਨੌ ਵਾਰੀ ਮੀਟਿੰਗਾਂ ਦੇ ਕੇ, ਲਿਖਤੀ ਦੇ ਕੇ, ਚਿੱਠੀਆਂ ਦੇ ਕੇ ਭੱਜ ਜਾਂਦਾ। ਫਿਰ ਉਸ ਬੰਦੇ ਤੋਂ ਆਸ ਕੀ ਕਰ ਸਕਦੇ ਵੀ ਉਹ ਭਾਈ ਸਾਡਾ ਭਲਾ ਕਰੂਗਾ, ਸਾਡੇ ਵਾਸਤੇ ਕੁਛ ਸੋਚੂਗਾ? ਉਹਨੇ ਤਾਂ ਸਾਡਾ ਇੰਨਾ ਫਾਇਦਾ ਕਰਤਾ। ਕਿਸਾਨਾਂ ਨੂੰ ਕਹਿੰਦਾ ਕਿ ਤੁਹਾਨੂੰ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਦੇਊਗੀ ਸਰਕਾਰ ਤੇ ਤੁਸੀਂ ਸਿੱਧੀ ਬਿਜਾਈ ਕਰੋ।
ਅੱਜ ਜਿਹੜੀ ਅੰਕੜੇ ਇਹ ਆ ਰਹੇ ਨੇ ਕਿ ਸੱਤਰ ਪਰਸੈਂਟ ਕਿਸਾਨ ਆ ਜਿਹੜੇ ਉਹ ਝੋਨਾ ਸਿੱਧੀ ਬਿਜਾਈ ਨਾ ਕਰਨ ਲੱਗ ਪਏ ਆ।
ਉਹਦੇ 'ਚ ਵੀ ਮਜ਼ਦੂਰਾਂ ਨੂੰ ਘੱਟ ਹੀ
ਬਹੁਤ ਵੱਡਾ ਘਾਟਾ ਹੋਇਆ, ਕਿਉਂਕਿ ਅੱਗੇ ਮਜ਼ਦੂਰਾਂ ਨੂੰ ਪੁੱਛਦੇ ਹੁੰਦੇ ਸੀ ਭਾਈ ਝੋਨਾ ਸਾਡਾ ਲਾਓ।
ਨਹੀਂ, ਸਰਕਾਰ ਕਹਿੰਦੀ ਨਹੀਂ ਵੀ ਪਾਣੀ ਦੀ ਬਚਤ ਹੁੰਦੀ ਹੈ ਸਿੱਧੀ ਬਿਜਾਈ ਨਾਲ, ਵੀ ਆਪਾਂ ਆਪਾਂ ਜਿਹੜਾ ਪੰਜਾਬ ਦਾ ਪਾਣੀ ਵੀ ਬਚਾਉਣਾ ਤਾਂ ਸਿੱਧੀ ਬਿਜਾਈ ਕਰਾਉਂਦੇ।
ਨਹੀਂ, ਉਹ ਠੀਕ ਆ, ਮੰਨ ਲੈਂਦੇ ਵੀ ਪਾਣੀ ਦੀ ਲੋੜ ਆ ਬਚਾਉਣ ਦੀ, ਪਰ ਇਹਨਾਂ ਨੂੰ ਨਹੀਂ ਬਚਾਉਣ ਦੀ ਲੋੜ। ਆਹ ਜਿਹੜੇ ਬੇਰੁਜ਼ਗਾਰੀ ਕਰਕੇ ਭੁੱਖੇ ਮਰ ਰਹੇ ਆ, ਇਹਨਾਂ ਦੇ ਢਿੱਡ ਨਹੀਂ ਭਰ ਰਹੇ, ਇਹਨਾਂ ਦੀ ਹਾਲਤ ਆ ਜਿਹੜੀ ਲਗਾਤਾਰ ਕਰਜ਼ੇ ਕਾਰਨ ਕਰਕੇ ਕੀ ਹਾਲਤ ਨੇ, ਸਾਡੀਆਂ ਔਰਤਾਂ ਦੀ ਕਰਜ਼ੇ ਦੇ ਕਾਰਨ ਕਰਕੇ ਨਿੱਤ ਬੇਪੱਤੀ ਹੋ ਰਹੀ ਹੈ। ਨਿੱਤ ਆ ਕੇ ਉਹ ਸਾਡੇ ਭਾਂਡੇ ਚੱਕਣ ਦੀਆਂ ਨੌਬਤਾਂ ਆਉਂਦੀਆਂ ਨੇ, ਸਾਡੇ ਆ ਕੇ ਔਰਤਾਂ ਨੂੰ ਨਿੱਤ ਧਮਕੀਆਂ ਦਿੰਦੇ ਨੇ ਵੀ ਕਿਸ਼ਤਾਂ ਭਰੋ, ਉਹ ਕਿੱਥੋਂ ਕਿੱਥੋਂ ਭਰੀਆਂ ਜਾਣਗੀਆਂ।
ਇਲੈਕਸ਼ਨ ਤੋਂ ਪਹਿਲਾਂ ਤਾਂ ਸੀਐਮ ਸਾਹਿਬ ਵੀ ਕਹਿੰਦੇ ਹੁੰਦੇ ਸੀਗੇ ਵੀ ਜਿਹੜੀ ਮਜ਼ਦੂਰ ਪਰਿਵਾਰਾਂ ਦੇ ਚੁੱਲ੍ਹਿਆਂ ਦੀ ਅੱਗ ਆ ਜਿਹੜੀ ਉਹ ਬੁਝਾਤੀ ਹੈ ਇਹਨਾਂ ਲੀਡਰਾਂ ਨੇ, ਵੀ ਉਹ ਫੇਰ ਮੈਂ ਜਿਉਂਦੀ ਕਰੂੰਗਾ। ਢਾਈ ਸਾਲ ਹੋ ਗਏ, ਤੁਹਾਨੂੰ ਲੱਗਦਾ ਕੋਈ ਮਜ਼ਦੂਰਾਂ ਨੂੰ, ਜਿਵੇਂ ਤੁਸੀਂ ਤਾਂ ਪਹਿਲੇ ਖੁੱਲ੍ਹ ਕੇ ਬੋਲੇ ਹੋ, ਕੋਈ ਲੱਗਦਾ ਵੀ ਗਰੀਬਾਂ ਦੀ ਸਾਰ ਲਊਗੀ ਸਰਕਾਰ?
ਮੈਂ ਨਾ ਸਰਕਾਰ ਜਿਹਦੀ ਮਰਜ਼ੀ ਆ ਜੇ, ਰਾਜ ਭਗਤ ਤੇ ਜਿਹੜਾ ਮਰਜ਼ੀ ਬਾਜੇ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਵੀ ਜੇ ਕੋਈ ਸਾਡੇ ਵਾਲਾ ਵੀ, ਊਂ ਤਾਂ ਸਾਡੇ ਆਏ ਪੰਜਾਂ ਸਾਲਾਂ ਤੋਂ ਤੇਤੀ ਪਰਸੈਂਟ ਸਾਡੇ ਗਰੀਬਾਂ ਦੇ ਜਿੱਤ ਕੇ ਜਾਂਦੇ ਨੇ, ਉਹ ਸਾਡੇ ਬਾਰੇ ਕਦੇ ਬੋਲੇ ਆ? ਕਦੇ ਸਾਡੀ ਉਹਨੇ ਮਜ਼ਦੂਰਾਂ ਦੀ ਗੱਲ ਕਦੇ ਕਿਤੇ ਲੋਕ ਸਭਾ 'ਚ, ਕਿਤੇ ਵਿਧਾਨ ਸਭਾ 'ਚ ਗਰੀਬਾਂ ਬਾਰੇ ਬੋਲੇ ਆ? ਗਰੀਬਾਂ ਦੀ ਬੇਪੱਤੀ ਹੋ ਜਾਏ, ਗਰੀਬਾਂ ਦੀ ਧੀ ਭੈਣ ਦੀ ਇੱਜ਼ਤ ਲੁੱਟੀ ਜਾਵੇ, ਕਦੇ ਕੋਈ ਸਾਡਾ ਐਮ ਐਲ ਏ ਨਹੀਂ ਬੋਲਦਾ। ਇਸ ਕਰਕੇ ਅਸੀਂ ਆਨੇ ਵੀ ਵੋਟਾਂ ਹੀ ਸਾਡੇ ਲੋਕਾਂ ਦੀ ਲੁੱਟ ਦਾ ਕਾਰਨ ਹੈ। ਜਿੰਨਾ ਚਿਰ ਲੋਕ ਇਸ ਵੋਟ ਰਾਜ ਤੋਂ ਖਹਿੜਾ ਨਹੀਂ ਛਡਾਉਂਦੇ ਤੇ ਆਪਣੀ ਤਾਕਤ ਆ ਜਿਹੜੀ, ਜਿਵੇਂ ਕਿਸਾਨਾਂ ਦੀ ਉਦਾਹਰਨ ਆ, ਕਿਉਂਕਿ ਕਿਸਾਨਾਂ ਦੀ ਮਾੜੀ ਜੀ ਕੋਈ ਨੁਕਸਾਨ ਹੋਣ ਦਾ ਉਹਨੂੰ ਦੀਂਹਦਾ ਹੀ ਆ ਜੇ, ਤਾਂ ਕਿਸਾਨ ਉਦੋਂ ਹੀ ਸੜਕਾਂ ਜਾਮ ਕਰ ਦਿੰਦੇ, ਉਦੋਂ ਹੀ ਰੇਲਾਂ ਜਾਮ ਕਰ ਦਿੰਦੇ ਆ ਤੇ ਇਹਨਾਂ ਨੇ ਨਾਸੀ ਧੂਆ ਲਿਆਂਦੇ ਆ। ਸਾਡੇ ਮਜ਼ਦੂਰਾਂ ਨੂੰ ਇੱਥੇ ਹੁਣ ਮਿੰਟਾਂ ਮਿੰਟਾਂ ਕੱਢਦੇ ਅਸੀਂ ਵੀ ਆ ਜਾਓ ਭਾਈ ਆਪਣੇ ਮਜ਼ਦੂਰਾਂ ਦੀ ਗੱਲ ਕਰ ਲਈਏ, ਜਿਹੜੇ ਮਜ਼ਦੂਰ ਸਾਡੇ ਇਕੱਠੇ ਨਹੀਂ ਹੋ ਰਹੇ।
ਕਹਿਣ ਦਾ ਮਤਲਬ ਇਹ ਆਪਣੇ ਭਾਈਚਾਰੇ ਦੇ ਵਿੱਚ ਹੀ ਕਮੀ ਆ।
ਇਹ ਇਹ ਸਾਡੀ ਬੇਥਬਾਕੀ ਆ। ਜਿੱਦੇ ਸਾਡੀ ਬੇਥਬਾਕੀ ਮੁੱਕ ਗਈ, ਜਿੱਦੇ ਸਾਡਾ ਏਕਾ ਹੋ ਗਿਆ ਤੇ ਘੀਸੀਆਂ ਕਰਾ ਦਿਆਂਗੇ ਸਰਕਾਰਾਂ ਦੀਆਂ ਵੀ, ਤੇ ਜਿਹੜੇ ਸਾਥੋਂ ਵੋਟਾਂ ਲੈ ਕੇ ਪਝੱਤਰ ਸਾਲ ਹੋ ਗਏ ਸਾਡੀ ਗੱਲ ਨਹੀਂ ਸੁਣਦੇ, ਲਾਰੇ ਲਾ ਕੇ ਮੁੱਕਰ ਜਾਂਦੇ ਆ, ਉਹ ਗੱਲਾਂ ਸਾਰੀਆਂ ਲਾਗੂ ਕਰਵਾ ਦਾਂਗੇ। ਹੁਣ ਤੁਸੀਂ ਦੇਖੋ, ਕਹਿਣ ਨੂੰ ਕਹਿੰਦੇ ਵੀ ਅਸੀਂ ਪੰਜ ਕਿੱਲੋ ਦਾਣੇ ਦੇਣੇ ਆ, ਮੋਦੀ ਕਹਿੰਦਾ ਮੈਂ ਗਰੀਬੀ ਕੱਢਤੀ। ਜੇ ਤੁਸੀਂ ਇਕਿਆਸੀ ਪਰਸੈਂਟ ਲੋਕਾਂ ਨੂੰ ਇੱਥੇ ਆਟਾ ਦਾਲ ਆਟਾ ਕਣਕ ਵੰਡ ਰਹੇ ਆ, ਇਕਿਆਸੀ ਪਰਸੈਂਟ ਤਾਂ ਲੋਕ ਉਹ ਹੋ ਗਏ ਵੀ ਜਿਹੜੇ ਤੁਸੀਂ ਦਾਣੇ ਦੇ ਰਹੇ ਆ, ਤੇ ਗਰੀਬੀ ਕਿੱਥੇ?
ਗਰੀਬੀ ਕਿੱਥੇ ਗਈ? ਹੁਣ ਵੀ ਕਿਵੇਂ ਦੇਖਦੇ ਹੋ ਪੰਜ ਪੰਜ ਕਿੱਲੋ ਕਣਕ, ਕੀ ਪੰਜ ਕਿੱਲੋ ਕਣਕ ਨਾਲ ਮਹੀਨਾ ਨਿਕਲ ਜਾਂਦਾ?
ਪਹਿਲਾਂ ਤਾਂ ਤੁਸੀਂ ਦੇਖੋ ਪੰਜ ਕਿੱਲੋ ਦਾਣੇ ਕੀ ਆ, ਸੌ ਰੁਪਈਏ ਦੇ ਦਾਣੇ ਆ, ਤੇ ਸਾਲ ਦੇ ਵਿੱਚ ਸਾਨੂੰ ਬਾਰਾਂ ਸੌ ਦੇ ਦਾਣੇ ਦਿੰਦੇ ਆ। ਉਹ ਸਾਨੂੰ ਬਾਰਾਂ ਸੌ ਦੇ ਦਾਣੇ ਦੇ ਕੇ ਰਾਜ ਭਗਤ ਤੇ ਬਹਿ ਜਾਂਦੇ ਆ, ਰਾਜ ਭਗਤ ਤੇ ਕਾਬਜ ਹੋ ਜਾਂਦੇ ਆ। ਇਸ ਕਰਕੇ ਜਿੰਨਾ ਚਿਰ ਸਾਡੇ ਲੋਕ ਇਹ ਗੱਲ ਨੂੰ ਨਹੀਂ ਸਮਝਦੇ ਵੀ ਸਾਡਾ ਰੁਜ਼ਗਾਰ ਦਾ ਪ੍ਰਬੰਧ ਕਰੋ, ਸਾਨੂੰ ਕੋਈ ਕੰਮ ਦਿਓ ਇਹੋ ਜਿਹਾ ਜਿਹਦੇ ਨਾਲ ਸਾਡੀ ਗਰੀਬੀ ਨਿਕਲੇ ਤੇ ਅਸੀਂ ਮੰਗਤਿਆਂ ਦੀ ਜਿਹੜੀ ਗਿਣਤੀ ਚ ਉਹਦੋਂ ਨਿਕਲ ਕੇ ਨਿਕਲ ਗਏ ਤੇ ਆਪਦੀ ਮਾਣ ਸਨਮਾਨ ਵਾਲੀ ਜ਼ਿੰਦਗੀ ਜਿਊਂਗੇ। ਇਸ ਕਰਕੇ ਜਿੰਨਾ ਚਿਰ ਮਜ਼ਦੂਰਾਂ ਦੇ ਕੋਈ ਰੁਜ਼ਗਾਰ ਦਾ ਪ੍ਰਬੰਧ ਨਹੀਂ ਹੁੰਦਾ, ਸਹੂਲਤਾਂ ਬਹੁਤ ਦੇਈ ਜਾਂਦੇ, ਪਰ ਸਹੂਲਤਾਂ ਦੇ ਨਾਲ ਦੇ ਨਾਲ ਥੱਲੇ ਉਦੋਂ ਦੁੱਗਣੀ ਮਹਿੰਗਾਈ ਕਰਕੇ ਖੋਹ ਲੈਂਦੇ ਸਾਥੋਂ।
ਲਾਸਟ ਕੁਐਸਚਨ ਇਹ ਤੁਹਾਡੇ ਤੋਂ ਪੁੱਛੂੰਗਾ, ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਜਿਹੜੇ ਆਪਣੇ ਵਾਲੇ ਭਾਈਚਾਰੇ ਦੇ ਆ ਵੀ ਤੇਤੀ ਚੌ ਤੇਤੀ ਪਰਸੈਂਟ ਆਪਣੇ, ਚੌਂਤੀ ਐਤਕੀ ਵੀ ਬਈ ਕੋਈ ਬੋਲਦਾ ਨਹੀਂ, ਤੇ ਬੜੇ ਮਾਣ ਵਾਲੀ ਗੱਲ ਆ ਵੀ ਜਿਸ ਹਲਕੇ ਦੇ ਵਿੱਚ ਖੜੇ ਆ, ਹਲਕਾ ਮਲੋਟ ਤੋਂ ਜਿਹੜੇ ਇੱਥੋਂ ਦੇ ਵਿਧਾਇਕ ਆ, ਆਪਣੇ ਭਾਈਚਾਰੇ ਦਾ ਸਤਿਕਾਰਯੋਗ ਆਪਣੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਇਸ ਹਲਕੇ ਤੋਂ ਵਿਧਾਇਕ ਬਣੇ ਸੀ ਤੇ ਉਹਨਾਂ ਨੂੰ ਮੰਤਰੀ ਦਾ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਦੇ ਵਿੱਚ ਮਿਨਿਸਟਰ ਵੀ ਬਣ ਗਏ ਆ, ਤੇ ਕਿਵੇਂ ਦੇਖਦੇ ਹੋ ਉਹ ਗਰੀਬਾਂ ਦੀ ਕਦੇ ਆਵਾਜ਼ ਨਹੀਂ ਬੁਲੰਦ ਕਰਦੇ?
ਜੀ ਜੀ ਹਾਂ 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 ਆਪਣੇ ਹਾਂ ਜੀ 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 ਤੁਸੀਂ ਦਿਖਾ ਦਿਓ ਨਾ ਸਾਨੂੰ ਵੀ ਅੱਜ ਬਲਜੀਤ ਕੌਰ ਨੇ ਗਰੀਬਾਂ ਵਾਸਤੇ ਆਹ ਐਲਾਨ ਕਰਤਾ। ਅਸਲ ਇਹ ਜਿਹੜੇ ਸਾਰੇ ਇੱਕੋ ਵਾੜੀ ਦੇ ਵੱਛੇ ਹੁੰਦੇ ਨੇ ਤੇ ਜੇ ਫੰਡਰ ਗਾਵਾਂ ਤੋਂ ਤੁਸੀਂ ਦੁੱਧ ਭਾਲੋ ਤਾਂ ਉਹ ਦੁੱਧ ਨਹੀਂ ਦਿੰਦੀਆਂ, ਲੱਤਾਂ ਹੀ ਮਾਰਦੀਆਂ। ਇਸ ਕਰਕੇ ਰਾਜ ਭਾਗ ਤੇ ਭਲਾ ਸਾਡੇ ਵਾਲੇ ਜਿੰਨੇ ਮਰਜ਼ੀ ਬਣਾ ਲਓ, ਸਾਡੇ ਵਾਲਿਆਂ ਨੂੰ ਰਾਜ ਭਾਗ ਦੇ ਦਿਓ, ਕਿਉਂਕਿ ਜਿਹੜਾ ਰਾਜ ਭਾਗ ਆ ਉਹ ਚੋਰਾਂ ਦਾ, ਲਟੇਰਿਆਂ ਦਾ, ਉਹ ਲੋਕਾਂ ਵੱਲੀ ਸਹੂਲਤਾਂ ਦੇਣ ਦੀ ਬਜਾਏ ਲੋਕਾਂ ਨੂੰ ਜਿਹੜੀ ਮਾੜੀਆਂ ਮੋਟੀਆਂ ਮਿਲਦੀਆਂ ਉਹ ਖੋਹਣ ਤੇ ਲੱਗੇ ਹੋਏ ਨੇ। ਇਸ ਕਰਕੇ ਸਾਡੇ ਲੋਕਾਂ ਨੂੰ ਸਿਆਣੇ ਹੋਣ ਦੀ ਲੋੜ ਆ ਕਿ ਜੇ ਆਪਣੀ ਜ਼ਿੰਦਗੀ ਬਦਲਣੀ ਆ, ਜੇ ਆਪਣੀ ਹੋਣੀ ਬਦਲਣੀ ਆ, ਜੇ ਸਾਡੇ ਲੋਕਾਂ ਨੇ ਆਹ ਨਰਕਾਂ ਭਰੀ ਜ਼ਿੰਦਗੀ ਚੋਂ ਨਿਕਲਣਾ ਤਾਂ ਉਹਦਾ ਇੱਕੋ ਇੱਕ ਸਾਨੂੰ ਹੱਲ ਹੈਗਾ, ਸਾਨੂੰ ਏਕਾ ਕਰਨਾ ਪਊ, ਥਬਾਕ ਕਰਨਾ ਪਊ ਤੇ ਆਪਣੀ ਮਜ਼ਦੂਰਾਂ ਦੀਆਂ ਜਥੇਬੰਦੀਆਂ ਮਜ਼ਬੂਤ ਕਰਨੀਆਂ ਪੈਣਗੀਆਂ।
ਮਾਤਾ ਸਾਡੇ ਨਾਲ ਆ, ਬਜ਼ੁਰਗ ਮਾਤਾ। ਮਾਤਾ, ਪੰਜ ਪੰਜ ਕਿਲੋ ਕਣਕ ਮਿਲਦੀ ਮਹੀਨੇ ਬਾਅਦ, ਕੀ ਲੱਗਦਾ ਪਰਿਵਾਰਾਂ ਦਾ ਪੰਜ ਕਿਲੋ ਕਣਕ ਨਾਲ ਜਿਹੜਾ ਸਰ ਜਾਂਦਾ?
ਨਾ ਜੀ, ਅਸੀਂ ਛੇ ਜੀ ਖਾਣ ਵਾਲੇ ਆ, ਇੱਕ ਜਣਾ ਕਮਾਉਣ ਵਾਲਾ ਸਾਡਾ, ਛੇ ਜੀ ਉਹਦੇ ਮਗਰ ਖਾਣ ਵਾਲੇ ਆ। ਕੀ ਤਾਂ ਅਸੀਂ ਪੰਜ ਕਿੱਲੋ ਨਾਲ ਕਣਕ ਨਾਲ ਮਹੀਨਾ ਕੱਢੀਏ? ਸਾਡਾ ਪੰਜਾਂ ਜੀਆਂ ਦਾ, ਛੇਆਂ ਜੀਆਂ ਦਾ ਮਹੀਨਾ ਨਿਕਲ ਜੂ ਉਹਦੇ ਨਾਲ? ਕੋਈ ਨਿਕਲਦਾ ਨਹੀਂ ਜੀ। ਕੀ ਤਾਂ ਅਸੀਂ ਉਹਦੀ ਚਾਰ ਸੌ ਦਿਹਾੜੀ ਨਾਲ, ਨਾਲੇ ਉਹਨੇ ਆਪ ਵੀ ਖਾਣਾ ਪੀਣਾ ਅਤੇ ਅਸੀਂ ਵੀ ਵਿੱਚੋਂ ਖਾਣਾ, ਅਤੇ ਕੀ ਅਸੀਂ ਸਬਜ਼ੀ ਵਰਗੇ ਅਤੇ ਕੀ ਅਸੀਂ ਕਰੀਏ? ਕੁਛ ਨਹੀਂ ਕਰ।
ਮਾਤਾ, ਜਿਵੇਂ ਮੌਜੂਦਾ ਸਰਕਾਰ ਸੂਬੇ ਦੇ ਵਿੱਚ ਆ, ਪੰਜਾਬ ਸਰਕਾਰ ਆ, ਇਹਨੇ ਵੀ ਇੱਕ ਜਿਹੜਾ ਵਾਅਦਾ ਕੀਤਾ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ, ਕੀ ਉਹਨਾਂ ਨੇ ਫੇਰ ਦੁਬਾਰਾ ਐਮਪੀ ਦੀਆਂ ਵੋਟਾਂ ਵੀ ਲੈ ਲਈਆਂ, ਕੀ ਲੱਗਦਾ ਤੁਹਾਨੂੰ ਵੀ ਉਹ ਸੌ ਰੁਪਈਆ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਸੀ ਉਹ ਉਹਨਾਂ ਨੂੰ ਦੇਣਾ ਚਾਹੀਦਾ?
ਨਾ ਜੀ, ਨਹੀਂ ਦਿੰਦੇ, ਕੁਛ ਨਹੀਂ ਦਿੰਦੇ।
ਅੱਛਾ, ਅਜੇ ਤੱਕ ਉਹ ਵੀ ਨਹੀਂ ਸ਼ੁਰੂ ਕੀਤਾ।
ਨਾ ਜੀ।
ਤੇ ਹੁਣ ਅੱਤ ਦੀ ਜਿਹੜੀ ਮਹਿੰਗਾਈ ਆ, ਤੇ ਮੈਨੂੰ ਲੱਗਦਾ ਗਰੀਬ ਪਰਿਵਾਰਾਂ ਦੇ ਵਿੱਚ ਤਾਂ ਜਿਹੜਾ ਚੁੱਲ੍ਹਾ ਤਪਣਾ ਹੀ ਬੜਾ ਮੁਸ਼ਕਲ ਆ, ਜਿਵੇਂ ਸਬਜ਼ੀਆਂ ਦੇ ਭਾਅ ਤੁਹਾਨੂੰ।
ਅਤੇ ਹੋਇਆ ਹੀ ਪਿਆ ਜੀ, ਕੀ ਕਰੀਏ ਫਿਰ ਹੁਣ, ਬਹੁਤ ਜ਼ਿਆਦਾ ਹੋਇਆ ਪਿਆ ਮੁਸ਼ਕਿਲ ਤਾਂ।
ਹਕੀਕਤ ਆ ਜੀ। ਮਾਤਾ ਹੋਰ ਵੀ ਸਾਡੇ ਨਾਲ। ਮਾਤਾ, ਕਿਵੇਂ ਦੇਖਦੇ ਹੋ, ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕੀਤੀ, ਪੰਜਾਬ ਸਰਕਾਰ ਨੇ ਦੇਣਾ ਸ਼ੁਰੂ ਕਰਤਾ?
ਨਹੀਂ ਜੀ, ਹਜੇ ਤਾਂ ਨਹੀਂ ਆਈ, ਕਿਸੇ ਨੂੰ ਕੁਛ ਨਹੀਂ ਮਿਲਿਆ ਗਾ।
ਤੀਜੀ ਵਾਰ ਫੇਰ ਮੋਦੀ ਦੀ ਸਰਕਾਰ ਬਣ ਗਈ ਆ ਕੇਂਦਰ ਦੇ ਵਿੱਚ, ਮਹਿੰਗਾਈ ਫੇਰ ਅੱਤ ਤੋਂ ਵੱਧ ਹੋਈ ਜਾਂਦੀ, ਕੀ ਲੱਗਦਾ ਕਿ ਕੇਂਦਰ ਵਿੱਚ ਜਿਹੜੀ ਸਰਕਾਰ ਬਣੀ ਆ, ਭਾਜਪਾ ਦੀ ਸਰਕਾਰ ਬਣੀ ਆ, ਉਹਨਾਂ ਨੇ ਕਿਹਾ ਸੀ ਵੀ ਅਸੀਂ ਗਰੀਬ ਵਰਗ ਦੀ ਗੱਲ ਕਰਾਂਗੇ, ਤੁਹਾਨੂੰ ਲੱਗਦਾ ਕਿਤੇ ਗਰੀਬਾਂ ਦੀ ਕੋਈ ਗੱਲ ਕਰਦਾ?
ਨਹੀਂ ਜੀ, ਹਜੇ ਕਿਸੇ ਨੇ ਨਹੀਂ ਕੀਤੀ। ਸਾਨੂੰ ਤਾਂ ਹਜੇ ਕਣਕ ਵੀ ਨਹੀਂ ਮਿਲੀ, ਉਹ ਵੀ ਕੱਟੀ ਗਈ ਸਾਡੇ ਤੱਕ, ਰਾਸ਼ਨ ਕਾਰਡ ਹੀ ਕੱਟਤੇ।
ਅੱਛਾ, ਤੁਹਾਡਾ ਕਾਰਡ ਕੱਟਿਆ ਹੋਇਆ ਜੀ?
ਹਾਂਜੀ, ਕੱਟਿਆ ਹੋਇਆ ਸਾਡਾ। ਮੈਂ ਤਾਂ ਕੱਲ੍ਹ ਵੀ ਗਈ ਸੀ, ਕੋਈ ਗੱਲਬਾਤ ਨਹੀਂ ਬਣੀ ਸੀ।
ਅੱਛਾ, ਨਹੀਂ ਨਾਲੇ ਪੰਜਾਬ ਸਰਕਾਰ ਨੇ ਜਿਹੜੇ ਕੱਟੇ ਕਾਰਡ ਸੀ ਉਹ ਬਹਾਲ ਕਰਤੇ।
ਹਜੇ ਤਾਂ ਕੁਛ ਨਹੀਂ ਜੀ ਸਾਨੂੰ ਮਿਲਿਆ।
ਅੱਛਾ, ਤੁਹਾਨੂੰ ਵੀ ਕਿੰਨੇ ਜੀ ਆ ਜੀ? ਕਿੰਨੇ ਕਿੰਨੇ?
ਅਸੀਂ ਸੱਤ ਜੀ ਹਾਂ ਘਰੇ ਖਾਣ ਵਾਲੇ ਤੇ ਪੰਜ ਕਿੱਲੋ ਕਣਕ ਨਾਲ ਕੀ ਬਣਦਾ ਲੱਗੇ?
ਅੱਛਾ ਅੱਛਾ, ਪੰਜ ਪੰਜ
ਹਾਂਜੀ।
ਢਾਈ ਕਿਲੋ ਤਾਂ ਆਟਾ ਊਂ ਇੱਕ ਡੰਗ ਹੀ ਪੱਕ ਜਾਂਦਾ, ਦੂਜੇ ਦਿਨ ਆਥਣੇ ਪੱਕ ਤੇ ਪੰਜ ਕਿਲੋ ਤੇ ਇੱਕ ਡੰਗ ਦਾ ਪੱਕ ਕਰ ਖਾਵਾਂਗੇ ਕੀ ਅਸੀਂ?
ਹਕੀਕਤ ਆ ਜੀ।
ਤੇ ਦਿਹਾੜੀ ਨਹੀਂ ਕੋਈ ਦੱਪਾ ਨਹੀਂ ਕੋਈ, ਤਿੰਨ ਸੌ ਡੇਢ ਸੌ ਤੋਂ ਫਿਰ ਕਮਾਈ ਨਹੀਂ।
ਕੋਈ ਨਰੇਗਾ ਵਗੈਰਾ ਦਾ ਕੰਮ ਵੀ
ਨਾ ਨਾ ਨਾ, ਨਰੇਗਾ ਦਾ ਬੰਦ ਹੈ ਇੱਥੇ ਸਾਡੇ, ਬੰਦ ਆ, ਚੱਲਣ ਨਹੀਂ ਦਿੰਦੇ ਇੱਥੇ ਸਾਡੇ ਪਿੰਡ।
ਫਰਾਇਆ ਵੀ ਇੱਥੇ ਕੰਮ ਨਾ ਚੱਲੇ।
ਅੱਛਾ ਅੱਛਾ, ਨਰੇਗਾ ਦਾ ਕੰਮ ਵੀ ਬੰਦ।
ਹਾਂ, ਵੀ ਲੱਖਾਂ 'ਚ ਨਾ ਕੰਮ ਚੱਲੇ ਤੇ ਖਾਈਏ ਕਿੱਥੋਂ ਅਸੀਂ? ਆਲੂ ਗੰਢੇ ਉਹ ਲਈ ਖੜੇ, ਕੋਈ ਚਟਨੀ ਬਣਾਉਣ ਨੂੰ ਵੀ ਨਹੀਂ ਵੀ ਭਾਈ ਆਲੂ ਗੰਢੇ ਲਿਆ ਕੇ ਚਟਨੀ ਬਣਾ।
ਭਗਵੰਤ ਮਾਨ ਸਾਹਿਬ ਨੇ ਤਾਂ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤਿਆਂ 'ਚ ਆਇਆ ਕਰੂ।
ਜਮਾ ਨਹੀਂ ਹਜੇ ਤਾਈਂ ਪਾਇਆ, ਜਮਾ ਨਹੀਂ ਪਾਇਆ। ਹਾਂ, ਜਮਾ।
ਵੋਟਾਂ ਤਾਂ ਹੁਣ ਫੇਰ ਇੱਕ ਵਾਰੀ ਲੈ ਲਈਆਂ ਉਹਨਾਂ ਨੇ।
ਹਾਂ, ਲੈ ਲਈਆਂ ਜੀ, ਤੇ ਹੁਣ ਗਾਂਹ ਵਾਸਤੇ ਫਿਰ ਫਿਰ ਕਿਹੜੇ ਵੋਟਾਂ ਨਹੀਂ ਮਿਲਣੀਆਂ ਪਾਉਣੀਆਂ।
ਹਕੀਕਤ ਆ ਜੀ, ਗਰਾਊਂਡ ਜ਼ੀਰੋ ਤੋਂ ਆ, ਆਏ ਦਿਨ ਹੀ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਜਿਹੜਾ ਮਜ਼ਦੂਰ ਪਰਿਵਾਰਾਂ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਦਾ ਜਿਵੇਂ ਵਿਸ਼ਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮਹਿੰਗਾਈ ਨੂੰ ਲੈ ਕੇ ਸੀਗਾ ਵੀ ਅੱਤ ਦੀ ਮਹਿੰਗਾਈ ਵਿੱਚ ਕਿਵੇਂ ਆਪਣਾ ਜੀਵਨ ਬਸਰ ਜਿਹੜਾ ਮਜ਼ਦੂਰ ਵਰਗ ਕਰ ਰਿਹਾ, ਪਰ ਸਰਕਾਰਾਂ ਦੇ ਮੈਨੂੰ ਲੱਗਦਾ ਕੰਨੀ ਜੂੰ ਨਹੀਂ ਸਰਕਦੀ। ਉਹ ਤਾਂ ਇਸ ਟਾਈਮ ਮੌਜੂਦਾ ਸਰਕਾਰ ਦੀ ਗੱਲ ਕਰ ਲਓ, ਉਹ ਵੀ ਜਿਮਨੀ ਚੋਣਾਂ ਦੇ ਵਿੱਚ ਰੁੱਝੀਆਂ ਹੋਈਆਂ। ਤੇ ਉਮੀਦ ਕਰਦੇ ਹਾਂ ਸ- ਅਸੀਂ ਆਪਣੇ ਮਾਧਿਅਮ ਰਾਹੀਂ ਜਿਹੜੀ ਆ ਲੋਕਾਂ ਦੀ ਆਵਾਜ਼ ਆ, ਮਜ਼ਦੂਰਾਂ ਦੀ ਆਵਾਜ਼ ਆ, ਉਹ ਬੁਲੰਦ ਕਰ ਸਕੀਏ ਤੇ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਸਕੀਏ। ਕੋਈ ਗੱਲ ਨੀ।